ਤੇ ਹਰਜੋਤ ਸਿੰਘ ਜੀ, ਇੰਡੀਆ ਦੇ ਨਾਲ ਇੱਕ ਹੋਰ ਜਿਹੜੀ ਖਬਰ ਆ, ਇੰਪੋਰਟੈਂਟ ਖਬਰ ਆ, ਇਹ ਵੀ ਸੈਂਕਸ਼ਨਸ ਦਾ ਕਿਸ ਤਰੀਕੇ ਦੇ ਨਾਲ ਅਸਰ ਪੈਂਦਾ ਹੁੰਦਾ ਆ। Microsoft ਜਿਹੜੀ ਕਾਰਪੋਰੇਸ਼ਨ ਆ, ਉਹਨਾਂ ਨੇ ਇੱਕ ਨਯਾਰਾ ਐਨਰਜੀ ਆ, ਇੰਡੀਆ ਦਾ ਆਇਲ ਰਿਫਾਈਨਰ ਆ, ਆ ਉਹਨਾਂ ਨੂੰ ਹਰ ਤਰ੍ਹਾਂ ਦੀ ਜਿਹੜੀ ਸਰਵਿਸ ਪ੍ਰੋਵਾਈਡ ਕਰਦੇ ਸੀ ਉਸ ਨੂੰ ਰੋਕ ਦਿੱਤਾ ਹੈਗਾ ਆ। ਕਾਰਨ ਕੀ ਆ? ਯੂਰਪੀਅਨ ਯੂਨੀਅਨ ਦੇ ਜਿਹੜੇ ਸੈਂਕਸ਼ਨਸ ਆ ਉਹ ਹਿੱਟ ਕੀਤੇ ਆ ਤੇ ਜਿਹੜੀ ਨਯਾਰਾ ਐਨਰਜੀ ਆ ਉਹ ਇਸ ਦੇ ਵਿੱਚ ਜਿਹੜੀ ਉਹ ਆਈ ਹੈਗੀ ਆ। ਜਿਹੜੀ ਮੁੰਬਈ ਦੀ ਜਿਹੜੀ ਹੁਣ ਇਹ ਬੇਸਡ ਫਰਮ ਆ, ਉਹਨਾਂ ਨੇ ਹੁਣ ਲਾਸੂਟ ਦਰਜ ਕੀਤਾ ਆ ਦਿੱਲੀ ਦੀ ਹਾਈ ਕੋਰਟ ਦੇ ਵਿੱਚ Microsoft ਦੇ ਉਲਟ। ਉਹ ਕਹਿੰਦੇ ਵੀ ਤੁਸੀਂ ਸਾਡੀਆਂ ਜਿਹੜੀਆਂ ਕ੍ਰਿਟੀਕਲ ਸਰਵਿਸਿਜ਼ ਦੀ ਸਸਪੈਂਸ਼ਨ ਜਿਹੜੀ ਉਹ ਕਰ ਦਿੱਤੀ ਆ। ਸੋ ਨਯਾਰਾ ਇੱਕ ਹਿਸਾਬ ਦੇ ਨਾਲ ਉਹੀ ਰਿਫਾਈਨਰੀ ਆ ਹਰਜੋਤ ਸਿੰਘ ਜੀ, ਜਿਨ੍ਹਾਂ ਨੇ ਰਸ਼ੀਆ ਤੋਂ ਤੇਲ ਜਿਹੜੇ ਉਹ ਲੈਂਦੇ ਰਹੇ ਆ। ਸੋ ਤੁਸੀਂ ਦੇਖੋ, ਕਈ ਵਾਰੀ ਜਦੋਂ ਲੋਕ ਇਹ ਸੋਚ ਰਹੇ ਹੁੰਦੇ ਨਾ ਵੀ ਖੌਰੇ ਪਤਾ ਨਹੀਂ ਇਹ ਕੁਝ ਬਣਨਾ ਆ ਜਾਂ ਨਹੀਂ ਬਣਨਾ, ਕੋ ਹੋਊਗਾ ਜਾਂ ਨਹੀਂ ਹੋਊਗਾ। ਸੋ ਇੱਥੇ ਕਲੀਅਰਲੀ ਕਨਫਰਮ ਜਿਹੜਾ ਉਹ ਹੁੰਦਾ ਆ ਵੀ Microsoft ਇਹ ਉਹਨਾਂ ਸੈਂਕਸ਼ਨਸ ਦੀ ਪਾਲਣਾ ਕਰਦੇ ਹੋਏ ਉਸ ਕੰਪਨੀ ਦੇ ਨਾਲ ਆਪਣੇ ਜਿਹੜੇ ਬਿਜ਼ਨਸ ਸੰਬੰਧ ਆ ਉਹਨਾਂ ਨੂੰ ਬੰਦ ਕਰ ਦਿੱਤਾ ਆ। ਉਹਨਾਂ ਨੂੰ ਜੋ ਸਰਵਿਸ ਪ੍ਰੋਵਾਈਡ ਕੀਤੀ ਜਾ ਰਹੀ ਸੀ ਉਸ ਨੂੰ ਇਹਨਾਂ ਨੇ ਸਮਾਪਤ ਜਿਹੜਾ ਉਹ ਕਰ ਦਿੱਤਾ ਆ। ਸੋ ਨਯਾਰਾ ਜਿਹੜੀ ਐਨਰਜੀ ਕਾਰਪੋਰੇਸ਼ਨ ਆ, ਜਿੱਥੇ ਕਿ ਰਸ਼ੀਆ ਤੋਂ ਲਿਆਂਦਾ ਹੋਇਆ ਤੇਲ ਰਿਫਾਈਨ ਕੀਤਾ ਜਾਂਦਾ ਸੀ, ਚਾਰ ਲੱਖ ਬੈਰਲ ਹਰ ਦਿਨ ਉਸ ਰਿਫਾਈਨਰੀ ਦੇ ਵਿੱਚ, ਇੰਡੀਆ ਦੇ ਵੈਸਟ ਕੋਸਟ ਵਾਲੇ ਪਾਸੇ ਜਿਹੜੀ ਰਿਫਾਈਨਰੀ ਆ ਉੱਥੇ ਜਿਹੜਾ ਉਹ ਸੀਗਾ, ਤੇ ਉਹਦੇ ਨਾਲ ਜਿਹੜਾ ਉਹਨਾਂ ਨੇ ਕੰਮਕਾਰ ਬੰਦ ਕਰ ਦਿੱਤਾ ਆ। ਹੈਰਾਨੀ ਦੀ ਗੱਲ ਇਹ ਆ ਵੀ ਜਿਹੜੀ ਨਯਾਰਾ ਰਿਫਾਈਨਰੀ ਆ, ਰਸ਼ੀਆ ਦਾ ਇੱਕ ਆਇਲ ਜਾਇੰਟ ਰੋਜ਼ ਨੈਫਟ ਕਰਕੇ ਆ, ਉਹ ਉਣੰਜਾ ਪਰਸੈਂਟ ਓਨ ਕਰਦਾ ਹੈ ਇਸ ਕੰਪਨੀ ਨੂੰ। ਕੰਪਨੀ ਜਿਹੜੀ ਰਿਫਾਈਨਰੀ ਆ ਉਹ ਇੰਡੀਆ 'ਚ ਓਨ ਕੌਣ ਕਰ ਰਿਹਾ? ਰਸ਼ੀਆ ਦਾ ਜਿਹੜਾ ਇੱਕ ਆਇਲ ਜਾਇੰਟ। ਤੇ ਹੁਣ ਯੂਰਪੀਅਨ ਯੂਨੀਅਨ ਦੀਆਂ ਸੈਂਕਸ਼ਨਸ ਦੇ ਜਿਹੜਾ ਚੱਲਦੇ ਆ, Microsoft ਨੇ ਕਿਹਾ ਆ ਵੀ ਭਾਈ ਅਸੀਂ ਤਾਂ ਇਸ ਦੇ ਵਿੱਚ ਇਹ ਇੰਟਰਪ੍ਰੀਟ ਕੀਤਾ ਆ ਵੀ ਇਸ ਦੇ ਨਾਲ ਅਸੀਂ ਤੁਹਾਡੇ ਨਾਲ ਅਸੀਂ ਆਪਣੇ ਆਪ ਨੂੰ ਸੈਂਕਸ਼ਨਸ ਤੋਂ ਬਚਾਉਣ ਖਾਤਰ ਤੁਹਾਡੇ ਨਾਲ ਕਿਸੇ ਵੀ ਤਰੀਕੇ ਦਾ ਜਿਹੜਾ ਉਹ ਕੰਮਕਾਜ ਆ ਉਹ ਨਹੀਂ ਜਿਹੜਾ ਉਹ ਕਰਾਂਗੇ। ਸੋ ਇਹ ਇੰਡੀਆ ਦੇ ਵਿੱਚ ਇੱਕ ਝਟਕਾ ਜਿਹੜਾ ਸੈਂਕਸ਼ਨਸ ਦੇ ਕਰਕੇ ਆਇਲ ਰਿਫਾਈਨਰੀ ਨੂੰ ਲੈ ਕੇ Microsoft ਨੇ ਉਹਨਾਂ ਨੂੰ ਦੇ ਦਿੱਤਾ ਆ। Microsoft ਇਵੈਂਚੁਅਲੀ ਹੈ ਤਾਂ ਦੇਖੋ ਅਮਰੀਕਾ ਦੀ ਕੰਪਨੀ, ਹਾਂ ਸੀਈਓ ਭਾਰਤੀ ਮੂਲ ਦਾ ਜਿਹੜਾ ਉਹ ਹੋ ਸਕਦਾ ਆ, ਪਰ ਉਹਦੇ ਇੰਟਰਸਟ ਤਾਂ ਜਿਹੜੇ ਸਿੱਧੇ ਸਿੱਧੇ ਆ ਉਹ ਅਮਰੀਕਾ ਦੇ ਨਾਲ ਹੀ ਜਿਹੜੇ ਉਹ ਜੁੜੇ ਨੇ। ਸੋ Microsoft ਨੇ ਜਿਹੜੀ ਰੋਜ਼ਨੈਫਟ ਦੇ ਦੁਆਰਾ ਉਣੰਜਾ ਪਰਸੈਂਟ ਓਨ ਕੀਤੀ ਜਾਂਦੀ ਇੰਡੀਆ ਦੀ ਰਿਫਾਈਨਰੀ ਨਯਾਰਾ ਐਨਰਜੀ, ਉਸ ਦੇ ਨਾਲ ਆਪਣੇ ਜਿਹੜੇ ਤਾਲੁਕਾਤ ਆ, ਆਪਣਾ ਜਿਹੜਾ ਕੰਮਕਾਜ ਆ, ਉਸ ਨੂੰ ਉਹਨਾਂ ਨੇ ਹੁਣ ਬੰਦ ਕਰ ਦਿੱਤਾ ਆ ਯੂਰਪੀਅਨ ਸੈਂਕਸ਼ਨਸ ਦੇ ਚੱਲਦੇ ਆ।
ਜੀ।
ਸੋ ਇਹ ਗੁਜਰਾਤ ਦੇ ਵਿੱਚ ਆ।
ਆਪਾਂ ਇੱਕ ਬ੍ਰੇਕ ਲੈਂਦੇ ਹਾਂ।
ਮੈਂ ਦੱਸਦਾ ਜਾਵਾਂ, ਜਿਹੜਾ ਕੱਚ ਕੱਛ ਦਾ ਜਿਹੜਾ ਇਲਾਕਾ ਆ, ਦਵਾਰਕਾ ਡਿਸਟ੍ਰਿਕਟ ਆ, ਉੱਥੇ ਜਿਹੜੀ ਇਹ ਨਯਾਰਾ ਐਨਰਜੀ ਉੱਥੇ ਲੋਕੇਟਡ ਆ। ਸ਼ੱਕ ਤਾਂ ਮੈਨੂੰ ਪਹਿਲਾਂ ਹੀ ਸੀਗਾ ਵੀ ਇਹ ਉੱਥੇ ਕਿਤੇ ਜਿਹੜੀ ਹੋਣੀ ਆ। ਹੈੱਡਕੁਆਟਰ ਉਹਨਾਂ ਦੇ ਮੁੰਬਈ 'ਚ ਆ, ਪਰ ਰਿਫਾਈਨਰੀ ਜਿਹੜੀ ਆ ਉਹ ਗੁਜਰਾਤ ਦੇ ਵਿੱਚ ਇਹਨਾਂ ਦੀ ਲੱਗੀ ਆ। ਚਾਰ ਲੱਖ ਬੈਰਲ ਤੇਲ ਰੋਜ਼ਾਨਾ ਇਹ ਰਿਫਾਈਨ ਕਰਦੇ ਸੀ ਤੇ ਤੇਲ ਆ ਕਿੱਥੋਂ ਰਿਹਾ ਸੀ? ਰਸ਼ੀਆ ਤੋਂ। ਆ ਜਿਹੜੀਆਂ ਹੁਣ ਪੈਨਲਟੀਆਂ ਪੈਣੀਆਂ ਨਯਾਰਾ ਐਨਰਜੀ ਵਰਗੀਆਂ ਦੇ ਕਰਕੇ ਤੇ ਹੋਰ ਬਥੇਰੀਆਂ ਦੇ ਕਰਕੇ ਜਿਹੜਾ ਆ ਇਹ ਸਾਹਮਣੇ ਚੀਜ਼ਾਂ ਜਿਹੜੀਆਂ ਉਹ ਆਉਣ ਜਾ ਰਹੀਆਂ ਆ। ਸੋ ਸੋ ਇੱਕ ਹਿਸਾਬ ਦੇ ਨਾਲ ਕਸੂਤੇ ਜਿਹੜੇ ਭਾਰਤੀ ਆ ਇਸ ਦੇ ਵਿੱਚ ਫਸਦੇ ਜਾ ਰਹੇ ਨੇ।